ਲਓ ਜੀ, ਅੱਜ ਤੁਹਾਨੂੰ ਵਿਖਾਉਂਦੇ ਆ ਆਪਣੇ ਪਿੰਡ ਦਾ ਗੁਰੂ ਘਰ, ਪਿੰਡ ਮਹਿਰਾਜ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਆ ਬਾਹਰ ਲੜੀਆਂ ਲੱਗੀਆਂ ਕੰਧ ਤੇ। ਆ ਮੁੰਡਾ ਪਾਣੀ ਭਰੀ ਜਾਂਦਾ ਇੱਥੇ, ਨਹਿਰ ਦੇ ਉੱਤੋਂ ਪਾਣੀ ਵੀ ਆਉਂਦਾ, ਮੋਟਰ ਚੱਲਦੀ ਹੈ, ਟੈਂਕ ਹੈਗਾ ਵੱਡਾ। ਪਿੰਡ ਦੇ ਆਪਣੇ ਪਾਣੀ ਵੀ ਇੱਥੋਂ ਭਰ ਕੇ ਲੈ ਕੇ ਜਾਂਦੇ ਆ। ਤੇ ਹਾਂ, ਸੰਗਤ ਗੁਰਦੁਆਰੇ ਪਹੁੰਚ ਰਹੀ ਹੈ, ਜਿਵੇਂ ਜਿਵੇਂ ਆਈ ਜਾਂਦੀ ਉਵੇਂ ਮੁੜੀ ਜਾਂਦੀ ਹੈ। ਆ ਚਾਚਾ ਹੁਣੇ ਚੱਲਿਆ ਆਪਦੇ ਇੱਥੋਂ ਨਿਕਲ ਕੇ, ਸਾਰਿਆਂ ਨਾਲੋਂ ਨੇੜੇ ਘਰ ਹੈ ਤੇ ਲੇਟ ਹੋ ਗਿਆ। ਇਹ ਆਈ ਜਾਂਦੀਆਂ ਗੱਡੀਆਂ, ਇੱਧਰ ਸਾਈਡ ਤੇ ਲਾਈ ਜਾਂਦੇ ਆ, ਉੱਧਰ ਸਾਈਡ ਤੇ ਲਾਤੀਆਂ। ਆ ਮੁੰਡੇ ਖੜੇ ਆ, ਗੱਲਾਂ ਕਰੀ ਜਾਂਦੇ, ਅੰਦਰ ਕੀਰਤਨ ਚੱਲੀ ਜਾਂਦਾ। ਆ ਥੱਲੇ ਸੰਗਤ ਦੀਵੇ ਲਾਈ ਜਾਂਦੀ ਆ। ਆ ਬੱਚੇ ਫਿਰਦੇ ਖੇਡਦੇ ਆਪਣੇ। ਕਿਵੇਂ ਬੱਚਿਓ?
ਓਏ ਦੁਕਾਨ ਹੀ ਨਹੀਂ ਆਉਂਦੇ ਸਾਨੂੰ।
ਹੈਂ, ਚਲ ਚਲਾਉਂਦੇ ਨਹੀਂ ਆਉਂਦੇ?
ਅੱਗ ਅੱਗ ਲਾਣੀ। ਓਏ ਏਕਮ, ਏਕਮ,
ਉਹ ਏਕਮ ਨੂੰ ਆਖਦੇ ਚਲਾ ਦੂਗਾ।
ਏਕਮ
ਆ ਚਲਾ ਕੇ ਦੇ ਇਹਨਾਂ ਨੂੰ।
ਪਾਪਾ ਨੇ ਪਾਪਾ ਨੇ ਅੱਗ ਪਾਪਾ ਨੇ
ਕਿਵੇਂ ਆਏ? ਤੂੰ ਵੀ ਪਟਾਕੇ ਚਲਾਉਣਾ ਹੈਂ? ਪਟਾਕੇ ਚਲਾਉਣਾ ਨਹੀਂ ਚਲਾਉਂਦਾ ਤੂੰ?
ਆਪਾਂ ਚਲਾਵਾਂਗੇ ਆਪਾਂ ਦੇ ਦੇ
ਆ ਸੰਗਤ ਨੇ ਸਾਰੇ ਦੀਵੇ ਲਾਏ ਆ, ਥੱਲੇ ਥੱਲੇ ਦੀਵੇ ਲੱਗੇ ਵੇ ਸਾਰੇ, ਉਹ ਨਿਸ਼ਾਨ ਸਾਹਿਬ ਦੇ ਨਾਲ ਨਾਲ ਪਰੇ ਗੁਰਦੁਆਰੇ ਵਾਲੀ ਕੰਧ ਤੇ, ਛੱਪੜ ਵਾਲੇ ਪਾਸੇ ਵੀ। ਆ ਆਪਣਾ ਹਾਲ ਵਿਹਲਾ ਪਿਆ ਅੱਜ।
ਲੱਗੀ ਲੱਗੀ ਲੱਗ ਲੱਗ ਲੱਗ।
ਬੱਲੇ ਸਵੇਗ ਵੀ ਆ ਗਿਆ, ਬੱਲੇ ਸਵੇਗ।
ਓਏ
ਇੱਧਰ ਆ ਗਿਆ ਨਿਸ਼ਾਨ ਸਾਹਿਬ।
ਉਹ ਜਗਾ ਆਖੋ ਸਤਨਾਮ। ਤੇ ਜਗਾਵਾਂਗੇ ਕਿਵੇਂ? ਜਦੋਂ ਗੁਰੂ ਦੇ ਦਰ ਤੇ ਆ ਕੇ ਗੁਰੂ ਤੋਂ ਮੰਗਾਂਗੇ, ਮਹਾਰਾਜ ਤੇਰੀ ਪਰਨਾਇ ਛਡਾਏ, ਤੂੰ ਬਖਸ਼ਾਂਗੇ, ਫੇਰ
ਅੱਜ ਲਾਈਟਾਂ ਸਾਰੀਆਂ ਕੰਧ ਵਾਲੀਆਂ ਆਪਾਂ ਫੇਰ ਦੂਜਾ ਚਾਲੂ ਕੀਤੀਆਂ ਸੀ। ਆਹ ਇਹ ਸਾਰੀਆਂ ਲਾਈਟਾਂ ਅੱਜ ਚਾਲੂ ਕੀਤੀਆਂ ਤੇ ਵਿੱਚੋਂ ਕੁਛ ਲੜੀਆਂ ਬਦਲਣ ਵਾਲੀਆਂ ਸੀਗੀਆਂ। ਵਿੱਚ ਪੁਰਾਣੀ ਲੜੀ ਥੋੜ੍ਹੀ ਲਾ ਗਏ ਸੀ, ਉਹ ਡਿਮ ਜਗਦੀ ਸੀ, ਉਹ ਆਪਾਂ ਫੇਰ ਅੱਜ ਨਵੀਂ ਬਦਲਾਈ ਹੈ, ਨਵੀਆਂ ਲੜੀਆਂ ਲਵਾਈਆਂ ਉਹ ਪਟਾ ਕੇ।
ਐਸਾ ਦਰ ਹੈ ਸਾਧ ਸੰਗਤ ਜੀ, ਜਿੱਥੇ ਆ ਕੇ ਦੁਨੀਆ ਦੇ ਸਾਰੇ ਸੁੱਖ ਮਿਲਦੇ ਆ। ਨਾਮ ਤੋਂ ਬਗੈਰ ਮੁਕਤੀ ਨਹੀਂ, ਨਾਮ ਤੋਂ ਬਗੈਰ ਸੁੱਖ ਨਹੀਂ, ਤੇ ਨਾਮ ਮਿਲਦਾ ਕਿੱਥੇ ਹੈ? ਗੁਰੂ ਦੇ। ਸੁੱਖ ਕਿਤੇ ਨ ਮਿਲਦਾ ਜੀ, ਮਿਲਦਾ ਗੁਰ ਚਰਨਾਂ। ਇੱਧਰ ਆਈਏ, ਅੱਜ ਆਪਾਂ ਕਿਹੜਾ ਦਿਨ ਮਨਾਉਣ ਲੱਗੇ ਆ? ਬੰਦੀ ਛੋੜ ਦਿਵਸ। ਆਖੋ ਸਤਿਨਾਮ। ਕਿ ਜੋ ਸਾਡੀਆਂ ਇੰਦਰੀਆਂ ਨੇ, ਸਾਡੇ ਇੰਦਰੇ ਨੇ, ਇਹ ਵੀ ਰਸਾਂ ਦੇ ਥੰਮਾਂ ਨਾਲ ਬੰਨੇ ਆ ਕਿ ਨਹੀਂ ਬੰਨੇ? ਆਖੋ ਸਤਨਾਮ। ਬੰਦੀ ਛੋੜ ਦਿਵਸ ਮਨਾ ਰਹੇ ਆ। ਮੈਂ ਵਿਚਾਰ ਕਰਿਆ ਆਪਣੇ ਆਪ ਨਾਲ ਸੁਬਾਹ ਨਿਤਨੇਮ ਤੋਂ ਬਾਅਦ ਘਰ ਵਿੱਚ ਵੀ ਮੇਰਾ ਮਾਲਕਾ, ਉਹ ਬਵੰਜਾ ਰਾਜਿਆਂ ਨੂੰ ਛਡਾਇਆ ਆਉਂਦੀ ਏ ਤੇ ਮਹਾਰਾਜ ਮੇਰੇ ਸੀ ਉਸ ਬੱਚੇ ਨੂੰ। ਤੇ ਉਸ ਤੋਂ ਬਾਅਦ ਸ਼ਾਮ ਨੂੰ ਸਚਿਆਰ ਨੂੰ ਇਹ ਵਰ ਦੇ ਦਿੱਤਾ ਸੀ ਵੀ ਆਪ ਜੀ ਮੇਰੇ ਕੋਲ ਭੇਜਣ ਦੀ ਲੋੜ ਨਹੀਂ, ਸਿਰਫ ਇੱਕ ਪੰਕਤੀ ਦਾ ਜਾਪ ਕੀਤਾ ਸੀ। ਆਖੋ ਸਤਨਾਮ ਸ੍ਰੀ। ਤੇ ਆਪਾਂ ਤਾਂ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਮੇਰੇ ਮਾਲਕਾ ਕਿਤੇ ਤਰਸ ਕਰੀ, ਮੈਥੋਂ ਕਿਤੇ ਉਹ ਪੰਕਤੀਆਂ ਕਿਤੇ ਸ਼ਰਧਾ ਨਾਲ ਪੜ੍ਹੀਆਂ ਜਾਣ, ਜਿਹੜੀਆਂ ਪੰਕਤੀਆਂ ਦਾ ਪੱਲਾ ਫੜ ਕੇ, ਨਾਮ ਦਾ ਪੱਲਾ ਫੜ ਕੇ ਮੈਂ ਵੀ ਐਸ ਬੁਰਾਈਆਂ ਤੋਂ, ਐਸ ਨਿੰਦਿਆ ਤੋਂ, ਐਸ ਚੁਗਲੀ ਤੋਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਆਜ਼ਾਦ ਹੋ ਜਾਂ। ਕਿਤੇ ਮੇਰੇ ਤੇ ਵੀ ਐਸਾ ਬੰਦੀ ਛੋੜ ਦਿਵਸ ਆਵੇ ਜਿਹੜਾ ਮੈਂ ਆਪਣੇ ਆਪ ਵਿੱਚ ਮਨਾਵਾਂ। ਆਖੋ ਸਤਨਾਮ।
ਮੇਰਾ ਮਾਲਕ ਕਿਰਪਾ ਕਰੇ, ਰਹਿਮਤ ਕਰੇ, ਤਰਸ ਕਰੇ। ਆਪ ਸਭ ਜੀ ਨੂੰ ਮੇਰੇ ਵੱਲੋਂ ਲੱਖਾਂ ਲੱਖ ਵਧਾਈਆਂ ਹੋਣ ਬੰਦੀ ਛੋੜ ਦਿਵਸ ਦੀਆਂ, ਇਸ ਦਿਵਾਲੀ ਦੀਆਂ। ਕਿਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਦੋਂ ਆਏ ਨੇ ਤੇ ਸਿੱਖਾਂ ਨੇ ਖੁਸ਼ੀ ਵਿੱਚ ਦੀਵੇ ਜਗਾਏ, ਘਿਓ ਦੇ ਦੀਵੇ ਜਗਾਏ। ਕਿਤੇ ਸ਼੍ਰੀ ਰਾਮਚੰਦਰ ਜੀ ਆਏ ਅਯੋਧਿਆ।